ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਬਹੁਤ ਮਹਾਨ ਸੰਸਥਾ ਹੈ। ਇਹ ਪਰੰਪਰਾਵਾਂ, ਮਰਿਆਦਾ, ਸਿਧਾਂਤ, ਸਰਬਉੱਚਤਾ ਜੋ SriAkalTakhtSahib ਦੀ ਹੈ, ਇਹਨੂੰ ਬਹਾਲ ਕਰਨਾ ਹੁੰਦਾ ਔਰ ਉਹਦੀ ਖੂਬਸੂਰਤੀ ਇਸੇ ਵਿੱਚ ਹੈ ਕਿ ਉਹਨੇ ਸਾਰੇ ਸੰਸਾਰ ਦੇ ਲੋਕਾਂ ਦੇ ਵਿੱਚ ਆਪਣੀਆਂ ਸੇਵਾਵਾਂ ਰਾਹੀਂ ਸਾਰੀ ਸਿੱਖ ਕੌਮ ਨੂੰ ਇੱਕ ਲੜੀ 'ਚ ਪਰੋ ਕੇ ਰੱਖਣਾ ਹੁੰਦਾ ਹੈ। SriAkalTakhtSahib ਸਾਡੀ ਬਹੁਤ ਹੀ ਮਹਾਨ ਸੰਸਥਾ ਹੈ, ਜਿੱਥੋਂ ਸਾਰੀ ਕੌਮ ਨੂੰ ਜੋ ਸੁਨੇਹਾ ਦਿੱਤਾ ਜਾਂਦਾ ਹੈ ਤੇ ਹਰ ਸਿੱਖ, ਹਰ ਗੁਰੂ ਨਾਨਕ ਨਾਮ ਲੇਵਾ ਉਸ ਨੂੰ ਸੀਸ ਨਿਵਾ ਕੇ ਮੰਨਦਾ। ਉੱਥੇ ਮੱਥਾ ਟੇਕਣਾ ਹੁੰਦਾ, ਸਵੀਕਾਰ ਕਰਨਾ ਹੁੰਦਾ। ਜਿਹੜਾ ਸਿੱਖ ਮੱਥਾ ਲਾਉਂਦਾ ਉਹ ਕਦੀ ਵੀ ਕਾਮਯਾਬ ਨਹੀਂ ਹੋ ਸਕਦਾ, ਕਿਉਂਕਿ ਜਿਹੜਾ ਉੱਥੇ ਭਗੌੜਾ ਹੋ ਗਿਆ ਉਹ ਕੌਮ ਦੇ ਵਿੱਚ ਕਦੀ ਸਤਿਕਾਰ ਨਹੀਂ ਪਾ ਸਕਦਾ। ਮੈਂ ਸਮਝਦੀ ਹਾਂ ਕਿ ਅੱਜ ਜਿਹੜਾ ਸਮਾਂ ਬਣਿਆ ਇਹ ਸਾਡੇ ਵਾਸਤੇ ਬਹੁਤ ਹੀ ਮੰਦਭਾਗਾ ਸਮਾਂ। ਜੋ ਉੱਥੇ ਕਾਰਵਾਈ ਕੀਤੀ ਜਾ ਰਹੀ ਹੈ ਬੜੀ ਮੰਦਭਾਗੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਅਸੀਂ ਜਨਰਲ ਹਾਊਸ ਨੇ ਚੁਣ ਕੇ ਬਣਾਈ ਹੁੰਦੀ ਹੈ ਔਰ ਜਦੋਂ ਵਾੜ ਹੀ ਖੇਤ ਖਾਣ ਲੱਗ ਜਾਏ ਫਿਰ ਕੋਈ ਇਹਦੀ ਸਹਿਣ ਨਹੀਂ ਕੀਤਾ ਜਾ ਸਕਦਾ। ਦੋ ਦਸੰਬਰ ਦਾ ਫੈਸਲਾ ਕੌਮ ਨੂੰ ਸਾਰੀ ਇਕਸੁਰਤਾ ਵਿੱਚ ਲਿਆਉਣ ਵਾਸਤੇ, ਪੰਥ ਦੀ ਚੜ੍ਹਦੀ ਕਲਾ ਵਾਸਤੇ, ਸਾਰੀਆਂ ਸੰਸਥਾਵਾਂ ਨੂੰ ਦੁਨੀਆ ਦੇ ਵਿੱਚ ਉੱਚਾ ਕਰਨ ਵਾਸਤੇ ਜੋ ਫਸੀਲ SriAkalTakhtSahib ਜੀ ਤੋਂ ਸੁਣਾਇਆ ਗਿਆ ਸੀ, ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਉਹ ਹਰ ਇੱਕ ਨੇ ਪ੍ਰਵਾਨ ਕੀਤਾ। ਜਦੋਂ ਭਾਵਨਾਵਾਂ ਸਾਰੀ ਕੌਮ ਦੀਆਂ ਇੱਕ ਹੋ ਗਈਆਂ, ਇਹਦਾ ਮਤਲਬ ਕਿ ਉਹ ਹੁਕਮਨਾਮਾ ਜਿਹੜਾ ਸਰਬ ਪ੍ਰਵਾਨ ਸੀ। ਇਸੇ ਕਰਕੇ ਸੱਤ ਮੈਂਬਰੀ ਕਮੇਟੀ ਵੀ ਬਣਾਈ ਕਿ ਇਹ ਕਮੇਟੀ ਜਿਹੜੀ ਹੈ, ਜਿਹੜੀ ਸਾਡੀ ਰਾਜਨੀਤਿਕ ਤਾਕਤ ਹੈ ਸ਼੍ਰੋਮਣੀ ਅਕਾਲੀ ਦਲ, ਉਹਨੂੰ ਇਕੱਠਾ ਕਰਨ ਵਾਸਤੇ, ਉਹਨੂੰ ਏਕਤਾ ਵਿੱਚ ਬੰਨ੍ਹਣ ਵਾਸਤੇ ਉੱਥੇ ਭਰਤੀ ਕਰਾਏਗੀ। ਉਹਦੇ ਵਿੱਚੋਂ ਡੈਲੀਗੇਟ ਚੁਣ ਕੇ ਪ੍ਰਧਾਨ ਚੁਣਿਆ ਜਾਏਗਾ। ਕਿਹੜਾ ਚੁਣਿਆ ਜਾਂਦਾ ਉਹ ਬਹੁਮਤ ਦੀ ਮਰਜ਼ੀ ਹੁੰਦੀ। ਸੋ ਇਸ ਕਰਕੇ ਮੈਂ ਸਮਝਦੀ ਹਾਂ ਕਿ ਉਹਨੂੰ ਸਾਰਿਆਂ ਨੇ ਸਰਬ ਪ੍ਰਵਾਨ ਦਿੱਤਾ ਤੇ ਅੱਜ ਉਹਦੀਆਂ ਜਿਹੜੀਆਂ ਲੀਰਾਂ ਲਾਈਆਂ ਜਾ ਰਹੀਆਂ ਉਸ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਦੀਆਂ, ਇਹ ਕੌਮ ਦੇ ਕੋਲੋਂ ਬਰਦਾਸ਼ਤ ਨਹੀਂ ਹੋ ਰਿਹਾ। ਔਰ ਹਰ ਬਸ਼ਰ ਜਿਹੜਾ ਮਹਿਸੂਸ ਕਰਦਾ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪਹਿਲਾਂ ਅੱਜ ਤੋਂ ਪੱਚੀ ਤੀਹ ਦਿਨ ਪਹਿਲਾਂ ਕੱਢਿਆ, ਉਹ ਵੀ ਬਹੁਤ ਗਲਤ ਕੀਤਾ। ਜੋ ਸੱਤ ਤਰੀਕ ਦਾ ਫੈਸਲਾ ਲਿਆ ਉਹ ਵੀ ਬਹੁਤ ਵੱਡਾ ਫੈਸਲਾ ਜਿਹੜਾ ਸੀ ਨੁਕਸਾਨਦੇਹ ਹੋਇਆ ਕੌਮ ਦੀ ਖਾਤ ਕੌਮ ਦੇ ਵਾਸਤੇ। ਸੋ ਜੇ SriAkalTakhtSahib ਜੀ ਦੇ ਉਸ ਮਹਾਨ ਤਖਤਾਂ ਦਾ ਇਹ ਅਪਮਾਨ ਕੀਤਾ ਜਾਵੇ, ਕਿਰਦਾਰ ਕੁਸ਼ੀ ਕੀਤੀ ਜਾਵੇ, ਮੈਂ ਸਮਝਦੀ ਹਾਂ ਕਿ ਇਹ ਅਸੀਂ ਬਹੁਤ ਮਰਿਆਦਾ ਦਾ ਘਾਣ ਕਰ ਰਹੇ ਹਾਂ। ਸੋ ਇਹ ਕਿਸੇ ਨੂੰ ਪ੍ਰਵਾਨ ਨਹੀਂ। ਇਸੇ ਕਰਕੇ ਅੱਜ ਸਾਰੇ ਵਰਕਰਾਂ ਵਿੱਚ, ਸਾਰੇ ਲੀਡਰਾਂ ਵਿੱਚ ਵੱਡਾ ਰੋਹ ਪੈਦਾ ਹੋਇਆ ਔਰ ਹਰ ਇੱਕ ਇਸ ਦੀ ਨਿੰਦਾ ਕਰ ਰਿਹਾ, ਇਹਨੂੰ ਉਹ ਕਹਿ ਰਿਹਾ ਕਿ ਬਿਲਕੁਲ ਗਲਤ ਹੈ, ਵਿਰੋਧਤਾ ਕਰ ਰਹੇ। ਮੈਂ ਸਮਝਦੀ ਹਾਂ ਕਿ ਅੱਜ ਸਾਡੀ ਲੋੜ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਰੇ ਸਿੱਖਾਂ ਨੇ ਚੁਣ ਕੇ ਸੰਸਥਾ ਬਣਾਈ ਹੈ, ਮੈਂ ਬੇਨਤੀ ਕਰਾਂਗੀ ਸਾਰੇ ਮੈਂਬਰ ਸਾਹਿਬਾਨਾਂ ਨੂੰ, ਆਓ ਸਾਡੀ ਵੱਡੀ ਜ਼ਿੰਮੇਵਾਰੀ ਬਣਦੀ ਹੈ। ਕੌਮ ਨੇ ਬਹੁਤ ਵੱਡਾ ਸਾਡੇ ਸਿਰ ਤੇ ਹੱਥ ਰੱਖ ਕੇ ਉਹ ਵੱਡੀ ਜ਼ਿੰਮੇਵਾਰੀ ਦਿੱਤੀ ਸੀ ਉਸ ਮਹਾਨ ਸੰਸਥਾ ਦੀ। ਅਸੀਂ ਉਸ ਸੰਸਥਾ ਦੇ ਕਸਟੋਡੀਅਨ ਹਾਂ। ਅਸੀਂ ਉਹ ਪਰੰਪਰਾਵਾਂ, ਮਰਿਆਦਾ ਦੇ ਉੱਥੋਂ ਦੀ ਜਿਹੜੀ SriAkalTakhtSahib, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਅਸੀਂ ਕਸਟੋਡੀਅਨ ਹਾਂ। ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈਏ। ਸਾਰੇ ਆਓ, ਆਪਣੀ ਆਪਣੀ ਜ਼ਿੰਮੇਵਾਰੀ ਨਿਭਾਓ ਅਤੇ ਜਿਹੜੇ ਅੱਜ ਮਤੇ ਗਲਤ ਕੀਤੇ ਗਏ ਹੈ, ਇਹਨਾਂ ਮਤਿਆਂ ਨੂੰ ਰੱਦ ਕਰਾਉਣ ਵਾਸਤੇ ਜਨਰਲ ਹਾਊਸ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰੀਏ, ਇਕੱਠੇ ਹੋ ਕੇ ਕਰੀਏ ਤੇ ਜਿਹੜੀ ਐਗਜ਼ੈਕਟਿਵ ਗਲਤ ਕਰ ਰਹੀ ਹੈ, ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਦੁਬਾਰਾ ਜਨਰਲ ਹਾਊਸ ਦਾ ਇਜਲਾਸ ਕਰਕੇ ਚੋਣ ਦੁਬਾਰਾ ਪ੍ਰਧਾਨ ਦੀ ਹੋਵੇ, ਕਿਉਂਕਿ ਉਹ ਅਸਤੀਫਾ ਦੇ ਚੁੱਕੇ ਹੈ। ਦੁਬਾਰਾ ਪ੍ਰਧਾਨ ਦੀ ਚੋਣ ਹੋਵੇ ਜਾਂ ਦੁਬਾਰਾ ਐਗਜ਼ੈਕਟਿਵ ਦੀ ਚੋਣ ਹੋਵੇ। ਸੀਨੀਅਰ ਮੀਤ ਪ੍ਰਧਾਨ ਕੋਲ ਕੋਈ ਤਾਕਤ ਨਹੀਂ ਕਿ ਉਹ ਐਡਾ ਵੱਡਾ ਫੈਸਲਾ ਇਕੱਲਾ ਹੀ ਲੈ ਸਕੇ, ਕਿਉਂਕਿ ਕੌਮ ਨਹੀਂ ਚਾਹੁੰਦੀ। ਇਸ ਕਰਕੇ ਮੈਂ ਸਮਝਦੀ ਹਾਂ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਤੇ ਦੁਬਾਰਾ ਇਹ ਸਾਰੀ ਐਗਜ਼ੈਕਟਿਵ ਪ੍ਰਧਾਨ ਦੀ ਚੋਣ ਕਰਕੇ ਅਸੀਂ ਆਪਣਾ ਫਰਜ਼ ਨਿਭਾਈਏ।
ਬਿਕਰਮ ਸਿੰਘ ਮਜੀਠੀਆ ਨੇ ਇਸ ਫੈਸਲੇ ਦਾ ਵਿਰੋਧ ਕੀਤਾ ਕਿ ਜਿਹੜਾ ਸਿੰਘ ਸਾਹਿਬਾਨ ਨੂੰ ਅਹੁਦੇ ਤੋਂ ਹਟਾਇਆ ਗਿਆ। ਕਿਵੇਂ ਦੇਖਦੇ ਹੋ ਜਿਹੜਾ ਮਜੀਠੀਆ ਤੇ ਹੋਰ ਆਗੂਆਂ ਨੇ ਵਿਰੋਧ ਕੀਤਾ?
ਦੇਖੋ, ਸਾਰਿਆਂ ਦੇ ਦਿਲਾਂ ਵਿੱਚ ਦਰਦ ਤੇ ਬੜਾ ਪੁਰਾਣਾ ਹੀ ਹੈ, ਹਰ ਪੀੜਤ ਹੈ। ਕੁਝ ਮਜਬੂਰੀਆਂ 'ਚ ਕੋਈ ਬੋਲ ਸਕਿਆ, ਕੋਈ ਨਹੀਂ ਬੋਲ ਸਕਿਆ। ਅਸੀਂ ਵੀ ਲੰਬਾ ਸਮਾਂ ਮਜਬੂਰੀ ਵਿੱਚ ਆਪਣੀ ਆਵਾਜ਼ ਦਬਾਈ ਵੀ ਰੱਖੀ, ਅੰਦਰ ਅਸੀਂ ਬਣਾਈ ਰੱਖੀ, ਅੰਦਰ ਅਸੀਂ ਬੋਲਦੇ ਰਹੇ। ਲੇਕਿਨ ਅੱਜ ਸਾਰਾ ਕੁਝ ਬਾਹਰ ਆ ਗਿਆ ਕਿ ਸੱਚਮੁੱਚ ਹੀ ਸਾਰੇ ਵਰਕਰ ਤੇ ਸਾਰੇ ਲੀਡਰ ਕੀ ਚਾਹੁੰਦੇ ਸੀ। ਜਦੋਂ ਸਭ ਤੋਂ ਪਹਿਲਾਂ ਮੈਂ ਬੋਲਣਾ ਸ਼ੁਰੂ ਕੀਤਾ ਜਾਂ ਬਾਕੀ ਲੀਡਰ ਢੀਂਡਸਾ ਸਾਹਿਬ ਹੋਰੀ, ਅਜਨਾਲਾ ਸਾਹਿਬ ਹੋਰੀ ਬਾਹਰ ਚਲੇ ਗਏ, ਉਹਨਾਂ ਲੋਕਾਂ ਨੇ ਆਵਾਜ਼ ਉਠਾਈ, ਪਾਰਟੀ ਚੋਂ ਬਾਹਰ। ਜੇ ਜਗੀਰ ਕੌਰ ਨੇ ਆਵਾਜ਼ ਉਠਾਈ, ਪਾਰਟੀ ਚੋਂ ਬਾਹਰ। ਇਸ ਕਰਕੇ ਸਾਰੇ ਜਿਹੜੇ ਨੇ, ਜਿਨ੍ਹਾਂ ਨੇ ਵੀ ਕੋਈ ਗੱਲ ਕੀਤੀ, ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ। ਅੱਜ ਸਾਰਿਆਂ ਨੇ ਮਹਿਸੂਸ ਕੀਤਾ ਕਿ ਸੱਚਮੁੱਚ ਹੀ ਜੋ ਅਸੀਂ ਕਿਹਾ ਸੀ, ਜੋ ਅਸੀਂ ਲੜਾਈ ਲੜ ਰਹੇ ਹਾਂ, ਜੋ ਅਸੀਂ ਸੰਘਰਸ਼ ਕਰ ਰਹੇ ਹਾਂ, ਉਹ ਬਿਲਕੁਲ ਅੱਜ ਮੋਹਰ ਲੱਗ ਗਈ ਹੈ ਕਿ ਇਹ ਇੱਥੇ ਡਿਕਟੇਟਰਸ਼ਿਪ ਨਹੀਂ ਚੱਲੇਗੀ। ਇੱਥੇ ਪਾਰਟੀ ਦੇ ਫੈਸਲੇ ਕੌਮ ਦੀ ਬਿਹਤਰੀ ਲਈ, ਪੰਜਾਬ ਦੇ ਹਿੱਤਾਂ ਲਈ, ਪੰਜਾਬ ਦੇ ਲੋਕਾਂ ਲਈ ਜੋ ਕੀਤੇ ਜਾਣਗੇ, ਉਹ ਕੀਤੇ ਜਾਣਗੇ।